ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਅੱਠ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਰੱਗ ਮਨੀ ਅਤੇ ਇੱਕ ਸੌ ਸੱਠ ਗ੍ਰਾਮ ਹੈਰੋਇਨ ਸਮੇਤ ਪੰਜ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਦੇ ਨਜ਼ਦੀਕ ਲੱਗਦੇ ਬਾਰਡਰ ਏਰੀਏ ਤੋਂ ਲਗਾਤਾਰ ਹੀ ਨਸ਼ੇ ਦੀਆਂ ਖੇਪਾਂ ਮਿਲਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜੇਕਰ ਅੰਮ੍ਰਿਤਸਰ ਦੇ ਦਿਹਾਤੀ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਲਗਾਤਾਰ ਹੀ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਦਿਆਂ ਦੇਖਿਆ ਜਾ ਰਿਹਾ। ਅੱਜ ਫਿਰ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਅੱਠ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਰੱਗ ਮਨੀ ਅਤੇ ਇੱਕ ਸੌ ਸੱਠ ਗ੍ਰਾਮ ਹੈਰੋਇਨ ਸਮੇਤ ਪੰਜ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਦੋ ਤੀਹ ਬੋਰ ਦੀਆਂ ਪਿਸਤੌਲਾਂ ਅਤੇ ਇੱਕ ਆਈ ਟੈਨ ਗੱਡੀ ਅਤੇ ਚਾਰ ਮੋਬਾਈਲ ਫੋਨ ਵੀ ਬਰਾਮਦ ਹੋਏ ਹਨ। ਫਿਲਹਾਲ ਪੁਲਿਸ ਵੱਲੋਂ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਚਾਰ ਮੋਬਾਈਲ, ਇੱਕ ਗੱਡੀ ਤੇ ਇਸ ਦੇ ਨਾਲ ਹੀ ਮੋਟਰਸਾਈਕਲ ਤੇ ਅੱਠ ਲੱਖ ਪੰਜਾਹ ਹਜ਼ਾਰ ਦੇ ਕਰੀਬ ਜੋ ਹੈ ਡਰੱਗ ਮਨੀ ਸਣੇ ਪੰਜ ਨਸ਼ਾ ਤਸਕਰ ਜੋ ਨੇ, ਉਹਨਾਂ ਦੀ ਗ੍ਰਿਫਤਾਰੀ ਉਸ ਦੇ ਮੁਤੱਲਕ ਕੀਤੀ ਜਾ ਰਹੀ ਹੈ। ਸਾਡਾ ਇਹ ਆਪਰੇਸ਼ਨ ਜਿਹੜਾ ਹੈ, ਅ, ਇੱਕ ਸਾਡਾ ਸੀਕ੍ਰੇਟ ਜਿਹੜਾ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਹੋਇਆ। ਅ, ਗੁਪਤ ਸੂਚਨਾ ਦੇ ਆਧਾਰ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਸ ਦੇ ਤਹਿਤ ਜਿਹੜਾ ਹੈ ਅ, ਸੁਖਚੈਨ ਸਿੰਘ ਪੁੱਤਰ ਰਤਨ ਸਿੰਘ, ਇਹ ਪਿੰਡ ਦਾਊਕੇ ਦਾ ਵਸਨੀਕ ਹੈ। ਇਸ ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਨੇ। ਇੱਕ ਪਰਚਾ ਸਰਾਏ ਅਮਾਨਤ ਖਾਂ, ਜ਼ਿਲ੍ਹਾ ਤਰਨਤਾਰਨ, ਉੱਥੇ ਦਰਜ ਹੈ। ਇਸ ਤੋਂ ਇਲਾਵਾ ਇੱਕ ਪਰਚਾ ਐਨ ਸੀ ਬੀ ਵੱਲੋਂ ਵੀ ਇਸ 'ਤੇ ਦਰਜ ਹੈ। ਇਹ ਆਪਣੇ ਸਾਥੀ ਸੁਖਪਾਲ ਸਿੰਘ ਪੁੱਤਰ ਚਰਨਜੀਤ ਸਿੰਘ ਤੇ ਨਵਦੀਪ ਸਿੰਘ ਪੁੱਤਰ ਅੰਗਰੇਜ਼ ਸਿੰਘ, ਜੋ ਕਿ ਇਹਦੇ ਨਾਲ ਪਿੰਡ ਦਾਊਕੇ ਦੇ ਹੀ ਵਸਨੀਕ ਨੇ, ਉਹਨਾਂ ਦੇ ਨਾਲ ਤੇ ਆਪਣੇ ਦੋ ਹੋਰ ਸਾਥੀ ਰਾਹੁਲ ਉਰਫ ਰਿੰਕੂ ਤੇ ਸੁਖਬੀਰ ਸਿੰਘ ਪੁੱਤਰ ਬਲਵਿੰਦਰ ਸਿੰਘ, ਇਹ ਦੋਨੋਂ ਫਿਰੋਜ਼ਪੁਰ ਦੇ ਵਸੀਨੀ ਵਸਨੀਕ ਨੇ। ਇਹਨਾਂ ਦੇ ਨਾਲ ਜੋ ਹੈ ਇਹ ਸਮਗਲਿੰਗ ਦਾ ਇਹ ਕੰਮ ਕਰਦਾ ਸੀ। ਅ, ਸੁਖਚੈਨ ਸਿੰਘ ਜਿਹੜਾ ਹੈ ਮੇਨ ਕਿੰਗ ਪਿਨ ਹੈ। ਇਹ ਪਾਕਿਸਤਾਨ ਦੇ ਸਮਗਲਰਾਂ ਦੇ ਨਾਲ ਸੰਬੰਧ ਰੱਖਦਾ ਹੈ ਤੇ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਕਿ ਇਸ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਹੋਏ ਨੇ। ਇਸੇ ਤਰੀਕੇ ਨਾਲ ਜਿਹੜਾ ਹੈ ਰਾਹੁਲ, ਜੋ ਕਿ ਫਿਰੋਜ਼ਪੁਰ ਵਿਕ ਉੱਥੇ ਦਾ ਵਸਨੀਕ ਹੈ, ਥਾਣਾ ਕੈਂਟ ਫਿਰੋਜ਼ਪੁਰ 'ਚ ਇਹਦੇ ਖਿਲਾਫ ਇੱਕ ਐਨ ਡੀ ਪੀ ਐਸ ਦਾ ਪਰਚਾ ਹੈ। ਇਸੇ ਤਰੀਕੇ ਨਾਲ ਸੁਖਬੀਰ ਦੇ ਖਿਲਾਫ ਜੋ ਹੈ ਇੱਕ ਤਿੰਨ ਸੌ ਦੋ ਦਾ ਮੁਕੱਦਮਾ ਥਾਣਾ ਕੁੱਲਗੜ੍ਹੀ 'ਚ, ਅ, ਇਹ ਰਜਿਸਟਰ ਹੋਇਆ। ਸੋ
ਸਰ, ਸੁਖਬੀਰ ਜਾਂ ਸੁਖਪਾਲ ਜੀ, ਕੀ ਨਾਮ ਸਰ? ਅੱਛਾ, ਸੁਖਬੀਰ ਚਾਰ ਨੰਬਰ ਵਾਲਾ ਨਾ।
ਜੀ।
ਠੀਕ ਹੈ ਜੀ।
ਸੋ ਇਹ ਸਾਡੀ ਇੱਕ ਸੀਕ੍ਰੀਟ ਇਨਫੋਰਮੇਸ਼ਨ ਸੀ, ਜਿਸ ਦੇ ਆਧਾਰ ਤੇ ਜਿਹੜੀ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਗ੍ਰਿਫਤਾਰੀ ਜੋ ਹੈ ਖਾਸਾ ਚੌਂਕ ਤੋਂ ਲੈ ਕੇ ਤੋਂ ਜਦੋਂ ਅਸੀਂ ਰਾਮ ਤੀਰਥ ਰੋਡ ਵੱਲ ਨੂੰ ਮੁੜਦੇ ਹਾਂ, ਖੁਰਮਨੀਆ ਪਿੰਡ ਜਿਹੜਾ ਮੋੜ ਆਉਂਦਾ ਉੱਥੋਂ ਕੀਤੀ ਗਈ ਹੈ। ਇਹ ਪੰਜ ਦੇ ਪੰਜ ਜੋ ਨਸ਼ਾ ਤਸਕਰ ਨੇ, ਇਹ ਫਰੀਕੁਐਂਟਲੀ ਜਿਹੜੇ ਹੈ ਇਸ ਏਰੀਆ ਦੇ ਵਿੱਚ ਆਪਣਾ ਇੱਕ ਨੈਟਵਰਕ ਜਿਹੜਾ ਹੈ ਉਹ ਬਣਾ ਰਹੇ ਸੀ। ਪਿੱਛੇ ਜੇ ਇੱਕ ਦੋ ਵਾਰੀ ਸਾਡੇ ਵੱਲੋਂ ਜਿਹੜਾ ਇਹਨਾਂ ਤੇ ਬੜੀ ਬਰੀਕੀ ਦੇ ਨਾਲ ਨਜ਼ਰ ਵੀ ਰੱਖੀ ਗਈ ਸੀ, ਇਹ ਕਈ ਵਾਰ ਬਚ ਕੇ ਵੀ ਨਿਕਲੇ ਨੇ। ਇਸ ਵਾਰ ਇਹ ਕਾਬੂ ਆਏ ਨੇ ਤੇ ਜੋ ਇਹ ਸਾਡੇ ਵੱਲੋਂ ਇਹ ਰਿਕਵਰੀ ਹੋਈ ਹੈ, ਜਿਵੇਂ ਇੱਕ ਸੌ ਸੱਠ ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਦੀ ਬਰਾਮਦਗੀ, ਸਾਢੇ ਅੱਠ ਲੱਖ ਦੇ ਕਰੀਬਨ ਜਿਹੜੀ ਹੈ ਡਰੱਗ ਮਨੀ, ਇੱਕ ਕੰਡਾ, ਦੋ ਜਿਹੜੀਆਂ ਥਰਟੀ ਬੋਰ ਦੀਆਂ ਪਿਸਟਲਸ ਨੇ, ਇਸ ਤੋਂ ਇਲਾਵਾ ਚਾਰ ਮੋਬਾਈਲ ਫੋਨ, ਇੱਕ ਗੱਡੀ, ਇੱਕ ਮੋਟਰਸਾਈਕਲ ਤੇ ਇਹ ਸਾਰੀ ਜਿਹੜੀ ਹੈਗੀ ਹੈ ਰਿਕਵਰੀ ਜਿਹੜੀ ਹੈ ਇਹ ਕੀਤੀ ਗਈ ਹੈ। ਤੇ ਇਹ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਤੇ ਅਸੀਂ ਹੋਪ ਹੋਪਫੁਲ ਹਾਂ ਕਿ ਅੱਗੇ ਵੀ ਜਿਹੜੇ ਹੈਗੇ ਕੋਈ ਨਾ ਕੋਈ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ ਇਹਨਾਂ ਦੇ ਨਾਲ ਸੰਬੰਧਿਤ ਉਹ ਮਿਲ ਜਾਣਗੇ।
ਸਰ, ਜਿਸ ਤਰ੍ਹਾਂ ਕਿ ਇਹਨਾਂ ਦੇ ਪੁਰਾਣੇ ਮੁਕੱਦਮੇ ਦਰਜ ਸੀਗੇ, ਇਹ ਜਿਸ ਤਰ੍ਹਾਂ ਸੁਖਚੈਨ ਸਿੰਘ ਹੈ, ਇਹਨਾਂ ਦੀ ਮਹੀਨੇ ਬਾਅਦ ਕੰਸਰਨ ਥਾਣੇ ਵੱਲੋਂ ਰਿਪੋਰਟ ਨਹੀਂ ਲਈ ਜਾਂਦੀ, ਜਿਸ ਤਰ੍ਹਾਂ ਪਿਛਲੇ ਸਮੇਂ 'ਚ ਵੀ ਲਈ ਜਾਂਦੀ ਹੁੰਦੀ ਸੀ, ਇੰਟਰ ਉਹਦੇ ਤੇ ਗਤੀਵਿਧੀਆਂ ਤੇ ਨਜ਼ਰ ਰੱਖੀ ਜਾਂਦੀ ਹੈ ਇਸ।
ਸਰ, ਜਿਹੜਾ ਐਨ ਸੀ ਬੀ
ਦੇਖੋ ਜੀ, ਕਈ ਵਾਰ ਇਹ ਬੇਲ ਆਊਟ ਹੋ ਜਾਂਦੇ ਆ ਤੇ ਕਈ ਵਾਰ ਭਗੌੜੇ ਹੋ ਜਾਂਦੇ ਆ, ਤੇ ਉਹ ਜਿਹੜੀ ਐਕਟੀਵਿਟੀ ਹੈਗੀ ਆ ਉਹ ਫਿਰ ਉਹ ਲੀਗਲ ਜੋ ਜਿਹੜੇ ਇਹਨਾਂ ਦੀ ਗਤੀਵਿਧੀਆਂ ਨੇ ਉਸ ਤੋਂ ਬਾਹਰ ਹੋ ਜਾਂਦੇ ਨੇ। ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਥਾਣਿਆਂ ਵੱਲੋਂ ਇਹਨਾਂ ਨੂੰ ਬੁਲਾ ਕੇ ਜਾਂ ਇਸ ਤਰੀਕੇ ਦੇ ਨਾਲ, ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਬਟ ਕਈ ਵਾਰ ਜਦੋਂ ਇਹ ਜਿਹੜੇ ਇਸ ਤਰ੍ਹਾਂ ਦੇ ਅਨਸਰ ਨੇ ਉਹ ਭਗੌੜੇ ਹੋ ਜਾਣ, ਬੇਲ ਆਊਟ ਹੋ ਜਾਣ, ਤਾਂ ਉਹ ਇਸ ਗਤੀਵਿਧੀ ਤੋਂ ਬਚ ਜਾਂਦੇ ਨੇ।
ਸਰ, ਜਿਹੜਾ ਇਹ ਐਨ ਸੀ ਬੀ ਦਾ ਐਨ ਸੀ
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗੈਂਗ ਬਣਾ ਰਹੇ ਸੀ, ਇਹ ਕੀ ਬਾਰਡਰ ਬੈਲਟ ਤੇ ਆਪਣਾ ਗੈਂਗ ਬਣਾ ਰਹੇ ਸੀ ਆਪਣਾ ਇੱਧਰਲੇ ਆਪਰੇਟ ਕਰਨ ਵਾਸਤੇ?
ਬੇਸੀ ਬੇਸਿਕਲੀ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਇਹ, ਕਿਉਂਕਿ ਪੰਜੇ ਮੌਕੇ ਤੋਂ ਜਿਹੜੇ ਹੈਗੇ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਰਡਰ ਬੈਲਟ ਹੈ, ਨਸ਼ੇ ਦੀ ਸਮਗਲਿੰਗ ਹੋ ਰਹੀ ਹੈ। ਸੁਖਚੈਨ ਜੋ ਹੈ ਇਨ ਟੱਚ ਸੀਗਾ ਪਾਕਿਸਤਾਨੀ ਸਮਗਲਰਸ ਦੇ ਨਾਲ, ਇਹ ਸਾਰੀ ਖੇਪ ਮੰਗਵਾਉਂਦੇ ਆ, ਫਿਰ ਅੱਗੇ ਫਾਰਵਰਡ ਇਹ ਅੱਗੇ ਇਹਨਾਂ ਨੇ ਆਪਣਾ ਜੋ ਵੀ ਇੱਕ ਨੈਟਵਰਕ ਬਣਾਇਆ ਹੋਇਆ ਉਸ ਤਰੀਕੇ ਦੇ ਨਾਲ ਇਹ ਅੱਗੇ ਡਿਸਟਰੀਬਿਊਟ ਕਰਦੇ।
ਨਹੀਂ, ਤੁਸੀਂ ਕਿਹਾ ਕੰਡਾ ਵੀ ਬਰਾਮਦ ਹੋਇਆ ਉਹਨਾਂ ਕੋਲੋਂ, ਕ- ਕਿਉਂਕਿ ਵੇਚਦੇ ਹੋਣਗੇ ਨਾ ਅੱਗੇ ਤੋਂ।
ਜੀ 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 ਬਿਲਕੁਲ ਜੀ, ਬਿਲਕੁਲ। ਹੈ, ਕੋਈ ਨਾ ਕੋਈ ਹੈਵੀ ਜੋ ਹੈਗੀ ਆ ਅਮਾਊਂਟ 'ਚ ਰਿਕਵਰੀ ਜਿਹੜੀ ਡਰੱਗ ਹੈ ਉਹ ਮੰਗਵਾਉਂਦੇ, ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦੀ ਛੋਟੀ ਛੋਟੀ ਖੇਪਾਂ ਬਣਾ ਕੇ ਅੱਗੇ ਵੇਚਦੇ ਵੀ।
ਸਰ, ਜਿਵੇਂ ਸਾਢੇ ਅੱਠ ਲੱਖ ਰੁਪਈਆ ਸਰ ਬਰਾਮਦ ਹੋਇਆ, ਜਿਹੜੀ ਕੁਆਂਟੀਟੀ ਰਿਕਵਰ ਹੋਈ ਹੈ ਇੱਕ ਸੌ ਸੱਠ ਗ੍ਰਾਮ ਹੋਈ ਆ, ਇਹਦਾ ਮਤਲਬ ਹੈ ਕਿ ਇਹ ਡਿਲੀਵਰੀ ਕਰ ਚੁੱਕੇ ਸੀਗੇ ਜਾਂ ਇਹਨਾਂ
ਸਰ, ਕਾਫੀ ਵੱਡੀ।
ਦੇਖੋ, ਉਹ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ,
ਨੇ ਕੋਈ ਜਾਂ ਡਰੱਗ ਮਨੀ ਹੋਰ ਵੀ ਇਹਨਾਂ ਕੋਲ ਰਿਕਵਰ ਹੋ ਸਕਦੀ ਹੈ?
ਉਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਜਦੋਂ ਇਹ ਮੌਕੇ 'ਤੇ ਇਹਨਾਂ ਨੂੰ ਫੜਿਆ ਗਿਆ ਤਾਂ ਸਾ ਇਹਨਾਂ ਕੋਲੋਂ ਇਹ ਚੀਜ਼ਾਂ ਬਰਾਮਦ ਹੋਈਆਂ ਨੇ। ਸੋ ਇਹ ਕਿੱਥੇ ਵੇਚ ਕੇ ਆਏ ਨੇ ਤੇ ਇਹ ਡਰੱਗ ਮਨੀ ਜਿਹੜੀ ਹੈਗੀ ਹੈ ਵੇਚ ਕੇ ਕਿਸ ਤਰੀਕੇ ਨਾਲ ਇਹ ਪ੍ਰਾਪਤ ਕੀਤੀ ਗਈ ਹੈ। ਉਸ ਤੋਂ ਇਲਾਵਾ ਅੱਗੇ ਇਹ ਜਿਹੜਾ ਇੱਕ ਸੌ ਸੱਠ ਗ੍ਰਾਮ ਇਹ ਕਿਵੇਂ ਵੇਚਣੀ ਸੀ, ਉਹ ਸਾਰੀ ਤਫਤੀਸ਼ ਚੱਲ ਰਹੀ ਹੈ।
ਇੱਕੋ ਗੱਡੀ 'ਚੋਂ ਫੜੇ ਗਏ ਸਰ?
ਸਰ, ਕਿੰਨੀ ਕਾਮਯਾਬੀ ਸਮਝਦੇ ਹੋ ਇਸ ਚੀਜ਼ ਨੂੰ?
ਇੱਕੋ ਗੱਡੀ ਦੇ ਵਿੱਚ ਕਿ ਜਾਂ ਅਲੱਗ-ਅਲੱਗ, ਅ, ਜਿ- ਜਿੱਦਾਂ ਬਾਈਕ ਵੀ ਬਰਾਮਦ ਹੋਏ ਨੇ?
ਇੱਕ ਗ ਤੁਸੀਂ ਨਹੀਂ, ਬਾਈਕ ਵੀ ਬਰਾਮਦ ਹੋਈ ਹੈ। ਇਹ ਤਿੰਨ ਜਣੇ ਇੱਕ ਜਣੇ ਇੱਕ ਗੱਡੀ ਤੇ ਸਨ ਤੇ ਦੋ ਮੋਟਰਸਾਈਕਲ ਸੀ।
Sir, are they part of any big gang or gangster ਜਾਂ ਫਿਰ ਆਪਣੇ ਆਪ they are doing on their own?
ਨਹੀਂ, ਦੇਖੋ ਜੀ, ਜਿਹੜਾ ਤੁਸੀਂ ਗੈਂਗਸਟਰ ਦੀ ਗੱਲ ਕਰੇ, ਅਜੇ ਤੱਕ ਉਹ ਵਾਲਾ ਜਿਹੜਾ ਪਾਰਟ ਹੈਗਾ ਉਹ ਕਲੀਅਰ ਨਹੀਂ ਹੋ ਰਿਹਾ, ਬਟ ਕਿਉਂਕਿ ਸੁਖਚੈਨ ਦੀ ਇੱਕ ਪ੍ਰ- ਅ, ਜਿਹੜੀ ਹੈਗੀ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਹੈ ਤੇ ਇਹਦੀ ਜੋ ਹੈ ਐਨਸੀਬੀ ਵੱਲੋਂ ਵੀ ਜਿਹੜੀ ਹੈ ਇੱਕ ਵਾਰੀ ਗ੍ਰਿਫਤਾਰੀ ਹੋਈ ਹੈ।
ਸਰ, ਜਿਹੜੇ ਪਿਸਟਲ ਬਰਾਮਦ ਕੀਤੇ ਗਏ ਦੋ ਤੀਹ ਬੋਰ ਦੇ, ਉਹ ਵਿਦੇਸ਼ੀ ਮਾਰਕਾ ਕਿ ਲੋਕਲ ਹੀ?
ਉਹ ਹੈ ਤਾਂ ਵਿਦੇਸ਼ੀ ਹੈ ਜੀ, ਉਹ ਵਿਦੇਸ਼ੀ ਮਾਰਕਾ ਹੀ ਹੈ।
ਇੱਕ ਸਰ, ਜਿਹੜਾ ਐਨਸੀਬੀ ਦਾ ਜਿਹੜੀ ਐਫ ਆਈ ਆਰ ਹੁੰਦੀ ਹੈ, ਐਨਸੀਬੀ ਤੁਹਾਨੂੰ ਪਤਾ ਕਿ ਜਿਸ ਤਰ੍ਹਾਂ ਤੁਸੀਂ ਅ, ਛ- ਛੋਟੀ ਇੱਕ ਸੌ ਸੱਠ ਗ੍ਰਾਮ ਵੀ ਬਰਾਮਦ ਕਰ ਲਈ, ਐਨਸੀਬੀ ਦੇ ਕੇਸ ਜਿਹੜੇ ਹੁੰਦੇ ਆ ਉਹ ਕ੍ਰਿਟੀਕਲ ਕੇਸਾਂ ਨੂੰ ਵੀ ਹੱਥ ਪਾਉਂਦੇ ਆ। That means ਕਿ ਸੁਖਚੈਨ ਜਿਹੜਾ ਸੀ ਇਹ ਵੱਡੇ ਲੈਵਲ ਤੇ ਕੰਮ ਕਰ ਰਿਹਾ ਸੀਗਾ।
ਜੀ ਬਿਲਕੁਲ ਬਿਲਕੁਲ ਜੀ, ਮੈਂ ਇਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜਾ ਸੁਖਚੈਨ ਹੈ ਇਹ ਕਿੰਗ ਪਿਨ ਹੈ ਤੇ ਵੱਡੇ ਲੈਵਲ ਤੇ ਜੋ ਹੈ ਸਮਗਲਿੰਗ ਦਾ ਕੰਮ ਕਰਦਾ ਹੈ ਤੇ ਇਸੇ ਦੇ ਤਹਿਤ ਹੀ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਇਹ ਸਾਰਾ ਜਿਹੜਾ ਹੈ ਆਪਰੇਸ਼ਨ ਜਿਹੜਾ ਹੈਗਾ ਇਹ ਕਾਮਯਾਬ ਹੋਇਆ ਤੇ ਅਸੀਂ ਇਹਨਾਂ ਨੂੰ ਫੜਨ 'ਚ ਕਾਮਯਾਬ ਹੋਏ।
ਜੀ। ਇਹਦੀ ਸਰ ਬਾਕੀ ਥਾਣਿਆਂ ਦੇ ਵਿੱਚੋਂ ਵੀ?
ਸਰ, ਕਾਫੀ ਵੱਡੀ ਅਮਾਉਂਟ ਜਿਹੜੀ ਅੱਠ ਲੱਖ ਪੰਜਾਹ ਹਜ਼ਾਰ ਫੜੀ ਹੈ ਮੌਕੇ ਤੇ, ਜਿਹੜੀ ਡਰੱਗ ਮਨੀ, ਹੈਰੋਇਨ ਦੀ ਮਾਤਰਾ ਕਾਫੀ ਘੱਟ ਹੈ।
ਜੀ ਜੀ ਜੀ
ਕਿਤੇ ਲੱਗਦਾ ਕਿ ਛੁਪਾਈ ਹੋਵੇ ਹੈਰੋਇਨ ਇਹਨਾਂ ਕੋਲ?
ਜੀ ਉਹ ਸਾਰੀ ਉਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਸਾਨੂੰ ਅਸੀਂ ਅੱਜ ਰਿਮਾਂਡ ਵੀ ਲਿਆ ਇਹਨਾਂ ਦਾ ਦੋਸ਼ੀਆਂ ਦਾ ਤੇ ਸਾਨੂੰ ਸੱਤ ਦਿਨ ਦਾ ਰਿਮਾਂਡ ਵੀ ਮਿਲਿਆ।
ਓਕੇ।
ਅਸੀਂ ਪੁਰਜ਼ੋਰ ਜਿਹੜਾ ਹੈਗਾ ਇਹ ਆਰਗੂਮੈਂਟਸ ਦੇ ਨਾਲ, ਕਿਉਂਕਿ ਇਹ ਵੱਡੇ ਸਮਗਲਰ ਜਿਵੇਂ ਸੁਖਚੈਨ ਦੇ ਖਿਲਾਫ ਪਰਚਿਆਂ ਦੇ ਦਰਜ ਹੋਣਾ ਤੇ ਡਰੱਗ ਮਨੀ ਦਾ ਜਿਹੜਾ ਹੈ ਉਹ ਰਿਕਵਰੀ ਹੋਣਾ, ਇਹ ਸਾਰੀਆਂ ਚੀਜ਼ਾਂ ਅਸੀਂ ਦੱਸੀਆਂ ਨੇ ਤੇ ਅੱਗੇ ਫਰਦਰ ਇਹ ਕਿਸ ਤਰੀਕੇ ਨਾਲ ਇਹ ਨੈਟਵਰਕ ਜਿਹੜਾ ਆਪਣਾ ਚਲਾਉਂਦੇ ਸੀ, ਉਹਦੇ ਬਾਰੇ ਅਸੀਂ ਸਾਰੀ ਇੰਟਰੋਗੇਸ਼ਨ ਕਰਨੀ ਹੈ।
ਅੱਛਾ, ਹਾਂ। ਇਹਦਾ ਸਰ ਰਿਕਾਰਡ ਆ ਇਹਦਾ ਸਰ
ਇਸ ਕਰਕੇ ਅਸੀਂ ਜਿਹੜਾ ਹੈ ਇਹ ਇਹ ਰਿਮਾਂਡ ਜਿਹੜਾ ਹੈ ਸਾਨੂੰ ਮਿਲਿਆ।
ਇਹਦਾ ਰਿਕਾਰਡ ਸਰ ਅਜੇ ਤੁਸੀਂ ਜ- ਜਿਹੜਾ ਪਰਚੇ ਦੱਸੇ ਨੇ, ਅਜੇ ਦੋ ਹੀ ਦੱਸੇ ਨੇ।
ਜੀ ਜੀ
ਅਜੇ ਅ, ਪੂਰੇ ਪੰਜਾਬ ਦੇ ਵਿੱਚੋਂ ਜਾਂ ਐਨਸੀਬੀ ਦੇ ਨਾਲ ਟਾਈ ਅਪ ਕਰ ਲਿਆ, ਕਿਉਂਕਿ ਅਜੇ ਹੋਰ ਵੀ ਰਿਕਾਰਡ ਦੇ
ਜੀ ਅਸੀਂ ਜੀ ਬਿਲਕੁਲ ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਅਸੀਂ ਜਿਹੜਾ ਹੈ ਐਨਸੀਬੀ ਦਾ ਜਿਹੜਾ ਇਹ ਐਫ ਆਈ ਆਰ ਇਹਦੀ ਡਿਟੇਲਸ ਲੈ ਰਹੇ ਹਾਂ ਕਿ ਇਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਹੈ ਕਿੰਨੇ ਦੋਸ਼ੀ ਸੀ, ਇਹਦੇ ਨਾਲ ਹੋਰ ਕਿੰਨੇ ਵਿਅਕਤੀ ਸਨ।
ਓਕੇ।
ਇਸੇ ਤਰੀਕੇ ਨਾਲ ਜਿਹੜੇ ਹੋਰ ਜਿਹੜੇ ਇਹਦੇ ਕੇਸਿਸ ਨੇ, ਅਸੀਂ ਉਹਨਾਂ ਨੂੰ ਵੀ ਕਢਵਾ ਰਹੇ ਹਾਂ।
ਕਿਉਂਕਿ ਬਹੁਤ ਸਾਰੇ ਕੇਸ ਜਿਹੜੇ
ਸਰ, ਰਿਮਾਂਡ ਜਿਹੜਾ ਪੰਜੇ ਆਰੋਪੀਆਂ ਦਾ ਸੱਤ ਦਿਨ ਦਾ ਮਿਲਿਆ ਕਿ ਸਿਰਫ ਸੁਖ- ਅਹ ਸੁਖਚੈਨ ਸੀ?
ਸੱਤ ਦਿਨ ਦਾ ਨਹੀਂ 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 ਸੱਤ ਦਿਨ ਦਾ ਮਿਲ ਗਿਆ।
ਸਰ, ਜਿਹੜੇ ਪਰਸੋਂ ਤਿੰਨ ਮੈਂਬਰਸ ਫੜੇ ਸਨ ਜਿਹੜੇ, ਉਹ ਵੀ ਪਾਕਿਸਤਾਨ ਰਿਲੇਟਡ ਸਨ ਤੇ ਉਹਨਾਂ ਨਾਲ ਲਿੰਕ ਨਹੀਂ ਕੋਈ?
ਸਰ,
ਅਜੇ ਤੱਕ ਕੋਈ ਨਹੀਂ ਆਈ, ਬਟ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ। ਅਸੀਂ ਹਰੇਕ ਪਹਿਲੂ ਤੋਂ ਜਿਹੜੀ ਹੈ ਇਹਦੀ ਜਾਂਚ ਕਰਾਂਗੇ।
ਸਰ ਕਿੰਨਾ ਕਾਮਯਾਬੀ ਸਮਝਦੇ ਹੋ, ਕਿਉਂਕਿ ਬਾਰਡਰ ਬੈਲਟ ਤੇ ਵੱਡਾ ਨੈਕਸਸ ਹੈ ਉੱਥੇ, ਮਤਲਬ ਇਸ ਤਰ੍ਹਾਂ ਦੇ ਰਿਕਵਰੀ ਹੋਣਾ, ਪੈਸੇ ਵੀ ਹੋਣਾ, ਹੈਰੋਇਨ ਹੋਣਾ, ਕਿੰਨਾ ਕੁ ਜਾਲ
ਸਰ ਪਾਕਿਸਤਾਨ ਦੇ ਨਾਲ
ਦੇਖੋ ਜੀ, ਇਹ ਇਸ ਇਸ ਕਾਮਯਾਬੀ ਤੋਂ ਇੱਕ ਗੱਲ ਸਪਸ਼ਟ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ ਬੜੇ ਮਤਲਬ ਕਿ ਅਜੇ ਵੀ ਚੱਲ ਰਹੀ ਹੈ ਤੇ ਇਹ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੇ ਵਿੱਚ ਅਸੀਂ ਅ, ਜਿੰਨਾ ਕੁ ਵੀ ਅਸੀਂ ਕਾਮਯਾਬ ਹੋਏ ਹਾਂ, ਅਸ- ਅਸੀਂ ਹੋਰ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਨੈਕਸਸ ਹੈ ਇਹ ਤੋੜੀਏ।
ਇੰਪੈਕਟ ਘਟੇਗਾ ਜੀ ਡਰੱਗਸ ਦਾ ਇਸ ਇਸ ਤਰ੍ਹਾਂ ਦੇ ਜਿਹੜੇ ਨੈਟਵਰਕ?
ਸਰ ਜਿਹੜੇ ਪਾਕਿਸਤਾਨ ਦੇ
ਜੀ ਬਿਲਕੁਲ ਜੀ, ਜਦੋਂ ਵੀ ਤੁਸੀਂ ਇਸ ਤਰੀਕੇ ਦਾ ਆਪਰੇਸ਼ਨ ਕਰਦੇ ਹੋ ਤੇ ਨਸ਼ਾ ਤਸਕਰ ਫੜੇ ਜਾਂਦੇ ਆ ਤੇ ਇੰਪੈਕਟ ਬਿਲਕੁਲ ਇਹਨਾਂ ਨੂੰ ਹਿੱਟ ਕਰਦਾ ਹੈ ਜੀ। ਇਹਨਾਂ ਦੀ ਫਾਈਨੈਂਸ਼ੀਅਲ, ਇਹਨਾਂ ਦੀ ਜੋ ਵਰਕਿੰਗ ਹੈ ਉਸ ਤੇ ਜ਼ਰੂਰ ਇਹ ਹਿੱਟ ਕਰਦਾ।
ਸਰ ਜਿਹੜੇ ਪਾਕਿਸਤਾਨ ਦੇ, ਇੱਕ ਮਿੰਟ, ਜਿਹੜੇ ਪਾਕਿਸਤਾਨ ਦੇ ਸਰ ਇੱਕ ਮਿੰਟ, ਜਿਹੜੇ ਪਾਕਿਸਤਾਨ ਨਾਲ ਅੱਜ ਕੱਲ੍ਹ ਦੇ ਜਿਹੜੀ ਡਰੋਨ ਤੋਂ ਆਉਂਦੀ ਹੈਰੋਇਨ, ਹਰ ਬੰਦੇ ਅਹ, ਹਰ ਐਫ ਆਈ ਆਰ ਦੇ ਵਿੱਚ ਦੇਖਿਆ ਨਾ ਪਾਕਿਸਤਾਨ ਨਾਲ ਲਿੰਕ ਹੁੰਦੇ ਨੇ, ਪਰ ਜਿਵੇਂ ਜਿੰਨੀ ਕੁ ਇਹਦੀ ਬੈਕਗ੍ਰਾਉਂਡ ਪਤਾ ਲੱਗ ਰਹੀ ਹੈ, ਕਿਉਂਕਿ ਕੋਈ ਹੁੰਦੇ ਕਿ ਕੋਈ ਉਧਰ ਛੋਟੇ ਸਮਗਲਰ ਨਾਲ ਲਿੰਕ ਅਪ ਹੁੰਦਾ ਜੀ, ਕੋਈ ਹੁੰਦੇ ਕਿ ਪ੍ਰੋਪਰ ਉੱਥੇ ਇੱਕ ਨੈਟ ਨੈਕਸਸ ਚਲਾਉਂਦੇ ਨੇ ਜਿਹੜੇ ਹਰ ਲਿੰਕਡ ਹੁੰਦੇ ਨੇ।
ਸਰ, ਜਿਹੜੇ ਚਾਰ ਮੋਬਾਈਲ ਫੋਨ ਫੜੇ, ਉਹਦੇ ਤੋਂ ਕੋਈ ਇਨਪੁਟ?
ਇਹਦੀ ਜਿਹੜੀ ਇਹ ਜਿਹੜਾ ਇਹ ਮੁੰਡਾ ਸੁਖਚੈਨ ਆ, ਇਹਦੀ ਕਿਸ ਲੈਵਲ ਤੇ ਭੂਮਿਕਾ, ਕਿਸ ਲੈਵਲ ਤੇ ਉਹਨਾਂ ਨਾਲ ਜੁੜਿਆ ਸੀਗਾ, ਕਿ ਇਕੱਲਾ ਇੱਥੇ ਨੈਟਵਰਕ ਸੀ ਜਾਂ ਅਹ, ਜਿਹੜੇ ਬਾਰਡਰ ਤੇ ਹੋਰ ਜਗ੍ਹਾ ਵੀ ਉਹਦਾ ਨੈਟਵਰਕ ਸੀ, ਜਾਂ ਪਾਕਿਸਤਾਨ ਜਿਹੜੇ ਕਿੰਗ ਪਿਨ ਸੀ ਉਹਨਾਂ ਬਾਰੇ ਕੋਈ ਜਾਣਕਾਰੀ ਸਰ?
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਿਉਂਕਿ ਅਸੀਂ ਕੁਝ ਨਾਂ ਜਿਹੜੇ ਹੈ ਉਹਦੇ ਅਜੇ ਰਿਵੀਲ ਨਹੀਂ ਕਰ ਸਕਦੇ, ਬਟ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੇ ਲੈਵਲ 'ਤੇ ਸਮਗਲਿੰਗ ਦਾ ਇੱਕ ਪਾਰਟ ਹੈ। ਅਤੇ ਇਹ ਜਿਹੜਾ ਸੁਖਚੈਨ ਹੈ, ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਅਤੇ ਐਨ ਸੀ ਬੀ ਵੱਲੋਂ ਵੀ ਇਹਨੂੰ ਜਿਹੜਾ ਪਰਚੇ 'ਚ ਰੱਖਿਆ ਗਿਆ, ਇਸ 'ਤੇ ਪਰਚਾ ਹੋਇਆ, ਉਹ ਚੀਜ਼ ਦਿਖਾਉਂਦੀ ਹੈ ਕਿ ਇੱਕ ਮਤਲਬ ਇਹਦੀ ਜਿਹੜੀ ਮੂਵਮੈਂਟ ਸੀ ਉਹ ਬਾਰਡਰ ਬੈਲਟ ਦੇ ਵਿੱਚ ਕਾਫੀ ਚਿਰ ਤੋਂ ਸੀ।
ਸਰ, ਕੋਈ ਮੋਬਾਈਲ ਜਿਹੜੇ ਚਾਰ ਬਰਾਮਦ ਕੀਤੇ, ਉੱਤੋਂ ਕੋਈ ਲੀਡਸ?
ਜੀ ਬਿਲਕੁਲ ਜੀ, ਉਸ ਉਹਨਾਂ ਤੋਂ ਅਸੀਂ ਪੂਰਾ ਜਿਹੜਾ ਉਹਨਾਂ ਦਾ ਜਿਹੜਾ ਹੈ ਐਨਾਲਿਸਿਸ ਕਰਕੇ ਅਤੇ ਉਹਨਾਂ ਤੋਂ ਜੋ ਵੀ ਜਾਣਕਾਰੀ ਮਿਲਦੀ ਹੈ ਉਸ 'ਤੇ ਫਰਦਰ ਜਿਹੜੇ ਆ ਲਵਾਂਗੇ।
ਦਾਊਕੇ ਪਿੰਡ ਸਰ ਤੁਸੀਂ ਵੈਸੇ ਵਿਜ਼ਿਟ ਕਰਕੇ ਆਏ ਦਾਊਕੇ ਪਿੰਡ?
ਮੈਂ ਵਿਜ਼ਿਟ ਕੀਤਾ ਹੋਇਆ ਬਿਲਕੁਲ ਬਾਰਡਰ 'ਤੇ।
ਦਾਊਕੇ ਪਿੰਡ ਚਿਕਨ ਨੈਕ ਪਿੰਡ ਹੈ ਜੀ, ਬਿਲਕੁਲ ਉੱਥੇ ਉਹਨਾਂ ਦੇ।
ਹਾਂਜੀ ਬਿਲਕੁਲ ਜੀ, ਬਿਲਕੁਲ ਬਾਰਡਰ 'ਤੇ ਪਿੰਡ ਹੈ ਅਤੇ ਪਿੰਡ ਦਾਊਕੇ ਜੋ ਹੈ ਉਹ ਸਮਗਲਿੰਗ ਵਾਸਤੇ ਇੱਕ ਬਦਨਾਮ ਪਿੰਡ ਹੈ। ਗਾਹੇ ਬਗਾਹੇ ਵੀ ਲੋਕ ਮਿਲਦੇ ਰਹਿੰਦੇ ਆ, ਉਹ ਜ਼ਰੂਰ ਉਹ ਕੋਈ ਨਾ ਕੋਈ ਸ਼ਿਕਾਇਤ ਵੀ ਕਰਦੇ ਰਹਿੰਦੇ ਆ।
ਇਹ ਸਰ
Sir
ਉੱਥੋਂ ਹੀ ਉੱਥੋਂ ਹੀ ਉਹਨਾਂ ਦੇ ਸੰਪਰਕ 'ਚ ਆਇਆ ਸਰ, ਜਾਂ ਅਹ, ਕਦੋਂ ਦਾ ਕੰਮ ਕਰ ਰਿਹਾ ਸੀ ਇਹ ਲੱਗਾ?
ਇਹ ਸਾਰੀ ਸਾਰੀ ਇੰਟਰੋਗੇਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ।
ਹੂੰ।
ਇਨਵੈਸਟੀਗੇਸ਼ਨ 'ਚ ਜਿਵੇਂ ਜਿਵੇਂ ਜੋ ਜੋ ਕਲੀਅਰ ਹੋਏਗਾ ਤੁਹਾਡੇ ਨਾਲ ਸਾਂਝਾ ਕਰਾਂਗੇ।
ਠੀਕ ਹੈ, thank you.
ਸਰ ਸੱਤ ਦਿਨਾਂ ਦਾ ਰਿਮਾਂਡ ਤੁਸੀਂ ਸਮਝਦੇ ਹੋ ਕਿ ਅਦਾਲਤਾਂ ਵੀ ਕਾਫੀ ਸੀਰੀਅਸ ਨਜ਼ਰ ਆ ਰਹੀਆਂ, ਬਹੁਤ ਵੱਡਾ ਰਿਮਾਂਡ ਹੁੰਦਾ ਸੱਤ ਦਿਨਾਂ ਦਾ, ਕਿਉਂਕਿ ਪਹਿਲੇ ਦੋ ਜਾਂ ਤਿੰਨ ਦਿਨ ਦਾ ਹੀ ਰਿਮਾਂਡ ਯੂਜੂਅਲੀ ਦੇਖਣ ਨੂੰ
ਦੇਖੋ ਜੀ, ਗੱਲ ਇਹ ਹੈ ਕਿ
ਪਕਸ਼ ਰੱਖਿਆ ਗਿਆ।
ਮਿਲਦਾ।
ਦੇਖੋ ਗੱਲ ਇਸ ਤਰੀਕੇ ਦੀ ਹੈ, ਇੱਕ ਤਾਂ ਨਵੇਂ ਜੋ ਬੀ ਐਨ ਐਸ ਅਤੇ ਬੀ ਐਨ ਐਸ ਐਸ ਕਾਨੂੰਨ ਜਿਹੜੇ ਹੈ ਉਹਨਾਂ ਦੇ ਵਿੱਚ ਜਿਹੜਾ ਹੈ ਔਰਗਨਾਈਜ਼ਡ ਕ੍ਰਾਈਮ ਜਿਹੜਾ ਹੈ ਉਹਦੇ ਵਿੱਚ ਸਾਨੂੰ ਕਾਫੀ ਹੱਦ ਤੱਕ ਜਿਹੜੀ ਹੈ ਪਾਵਰਸ ਮਿਲੀਆਂ ਨੇ। ਸੈਕੰਡਲੀ ਜਿਹੜੀ ਇਹ ਜਿਹੜੀ ਤੁਸੀਂ ਰਿਮਾਂਡ ਦੀ ਗੱਲ ਕੀਤੀ ਹੈ, ਸਾਡੇ ਵੱਲੋਂ ਬੜਾ ਫੋਰਸਫੁਲੀ ਆਰਗਿਊ ਕੀਤਾ ਗਿਆ, ਕਿਉਂਕਿ ਇਹ ਇਹਨਾਂ ਦੇ ਖਿਲਾਫ ਪਰਚੇ ਵੀ ਦਰਜ ਨੇ ਐਨ ਸੀ ਬੀ ਤੋਂ ਅਸੀਂ ਜਦੋਂ ਦੱਸਿਆ। ਸੈਕੰਡਲੀ ਜਿਹੜੀ ਇਹ ਡਰੱਗ ਮਨੀ ਹੋਰ ਇਹਨਾਂ ਦੀ ਮੂਵਮੈਂਟ ਵਾਸਤੇ ਜੋ ਸਾਧਨ ਹੈ, ਸਾਰਾ ਕੁਝ ਦੱਸਿਆ ਤਾਂ ਜੱਜ ਸਾਹਿਬ ਕਨਵਿੰਸ ਹੋਏ ਨੇ ਅਤੇ ਇਹ ਜਿਹੜਾ ਰਿਮਾਂਡ ਦਿੱਤਾ ਗਿਆ।
ਇਹਦੀ ਪ੍ਰਾਪਰਟੀ ਸਰ ਕਿੰਨੀ ਕੁ ਆ ਇਹਨਾਂ ਦੇ ਵਿੱਚੋਂ ਆਇਡੈਂਟੀਫਾਈ ਕਰ ਰਹੇ?
ਇਹ ਸਾਰਾ ਆਈਡੈਂਟੀਫਾਈ ਕਰ ਰਹੇ ਹਾਂ
ਤਿੰਨ ਸੌ ਦੋ ਦਾ ਜਿਹੜਾ ਮੁਕੱਦਮਾ ਸੀਗਾ, ਚਲੋ ਆਖਰੀ ਸਵਾਲ ਹੀ ਹੈ ਕਿ ਤਿੰਨ ਸੌ ਦੋ ਦਾ ਮੁਕੱਦਮਾ ਸੀ ਸੁਖਬੀਰ ਦੇ ਖਿਲਾਫ।
ਜੀ। ਇਹ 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 ਵਿਅਕਤੀ ਜਿਹੜਾ ਹੈ ਇਹ ਫਿਰੋਜ਼ਪੁਰ ਦਾ ਹੈ ਜੀ।
ਜੀ ਜੀ।
ਇਹ ਉੱਥੇ ਥਾਣਾ ਕੁੱਲਗੜ੍ਹੀ ਦੇ ਵਿੱਚ ਇਹਦੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੈ।
ਕੁੱਲਗੜੀ।
ਇਹਦੇ ਬਾਰੇ ਵੀ ਡਿ- ਡਿਟੇਲ ਲਈ ਜਾ ਰਹੀ ਹੈ।
ਠੀਕ ਹੈ ਸਰ।
ਸਰ, ਤਿੰਨ ਸੌ ਦੋ ਜੇ ਦੋ ਹਜ਼ਾਰ ਤੇਈ ਦਾ ਮੁਕੱਦਮਾ ਦਰਜ, ਇੰਨੀ ਜਲਦੀ ਬੇਲ ਆਊਟ ਹੋ ਗਿਆ ਜਾਂ ਭਗੌੜਾ?
ਇਹ ਸਾਰੀ ਇਹ ਸਾਰਾ ਜਿਹੜਾ ਹੈ ਅਸੀਂ ਜਿਹੜਾ ਰਿਕਾਰਡ ਹੈ ਚੈੱਕ ਕਰਵਾ ਰਹੇ ਹਾਂ ਕਿ ਇਹ ਕਿਤੇ ਭਗੌੜਾ ਤਾਂ ਨਹੀਂ ਜਾਂ ਕਿਤੇ ਬੇਲ ਆਊਟ ਹੈ, ਤਾਂ ਇਸ ਦੀ ਕੀ ਗਤੀਵਿਧੀ ਰਹੀ ਹੈ ਆਫਟਰ ਬੇਲ ਆਊਟ।